ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਯਾਰ ਚੱਲ ਪਏ ਆ ਬੜੇ ਦਿਨਾਂ ਬਾਅਦ ਲੰਬੇ ਟੂਰ ਤੇ। ਲੰਬੇ ਟੂਰ ਤੇ ਵੀ ਨਹੀਂ, ਮਤਲਬ ਬਹੁਤਾ ਲੰਬਾ ਵੀ ਨਹੀਂ, ਨੇੜੇ ਤੇੜੇ ਹੀ ਕਿਤੇ ਜਾਣਾ, ਕਿਤੇ ਪਹਾੜਾਂ ਪਹੂੜਾਂ 'ਚ ਘੁੰਮ ਕੇ ਆਉਂਦੇ ਆ, ਦੇਖਦੇ ਆ ਕਿੱਧਰ ਨੂੰ ਮਨ ਬਣਦਾ ਆ। ਸੋ ਅੱਜ ਬੜੇ ਚਿਰਾਂ ਬਾਅਦ ਜਸਕਰਨ ਜੱਟ ਵੀ ਨਾਲ ਆ। ਜਸਕਰਨ, ਕਿੱਦਾਂ, how much feel?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ ਆ। ਬਸ ਠੀਕ ਆ, ਫਿਰ ਮਿਲਦੇ ਆ ਅੱਗੇ ਰਸਤੇ ਤੇ ਤੁਹਾਨੂੰ ਜੀ, ਕਰਦੇ ਗੱਲਾਂ ਬਾਤਾਂ। ਕਰਤੀ ਆ। ਕਿੱਦਾਂ ਵੇ ਜਸਕਰਨ, ਕਿੱਦਾਂ ਫੀਲਿੰਗ ਆ ਰਹੀ ਹੈ ਪੂਰੀ?
ਪੂਰੀ ਪੂਰੀ ਚਾਚਾ ਜੀ।
ਮੈਂ ਕਿਹਾ ਅੱਜ ਬੰਦੇ ਨੂੰ ਘੁਮਾ ਲਿਆਉਂਦੇ, ਕਿੰਨੇ ਦਿਨਾਂ ਦਾ ਸੁਸਤ ਜਿਹਾ ਬੈਠਾ, ਕਹਿੰਦਾ ਨਾ ਚਾਚੇ ਹੋਣੀ ਪਿੰਡ ਹੀ ਮੋਟਰਾਂ ਤੇ ਘੁਮਾਈ ਜਾਂਦੇ ਆ। ਅਸੀਂ ਸਾਰੇ ਪਾਸੇ ਘੁੰਮੀਦਾ ਵੀ ਆ ਤੇ ਘੁਮਾਈਦਾ ਵੀ ਆ। ਉਦਾਂ ਗੱਲ ਵੱਖਰੀ ਵੀ ਆਪਾਂ ਹੁਣ ਘੱਟ ਘੁੰਮਦੇ ਫਿਰਦੇ ਆ। ਅਸੀਂ ਹੁਣ ਜ਼ਿਆਦਾ ਰਹੀਦਾ ਪਿੰਡ ਦੇ ਵਿੱਚ।
ਸਹੀ ਗੱਲ ਹੈ ਚਾਚਾ ਜੀ।
ਸਾਡਾ ਦਿਲ ਨਹੀਂ ਕਰਦਾ ਹੁਣ ਜਾਣ ਨੂੰ। ਕਿਉਂ ਅਸੀਂ ਸਾਰੇ ਰੰਗ ਮੇਲੇ ਵੇਖ ਕੇ ਨਾ ਫੇਰ ਘਰ ਬੈਠੇ ਆ।
ਸਹੀ।
ਫੇਰ ਕਦੇ ਤੁਹਾਡੇ ਵਰਗੇ ਭਰਾਵਾਂ ਨਾਲ ਦਿਲ ਕਰਨ ਹੀ ਲੱਗ ਪੈਂਦਾ। ਮੈਂ ਕਿਹਾ ਚੱਲ ਆਪਣੇ ਭਰਾ ਅੱਜ ਇਕੱਠੇ ਹੋਏ ਆ ਦੋਨੇ। ਸਨੀ ਵੀ ਆਇਆ।
ਸਨੀ ਵੀ ਬਾਹਰੋਂ ਆ ਗਿਆ।
ਸਨੀ ਵੀ ਆ ਗਿਆ ਆ ਤੇ ਤੂੰ ਵੀ ਆਇਆ ਤੇ ਫਿਰ ਮੈਂ ਕਿਹਾ ਸੁੱਖ ਨਾਲ ਘੁਮਾ ਲਿਆਉਂਦੇ ਬੰਦਿਆਂ ਨੂੰ। ਆਪਾਂ ਜਾ ਰਹੇ ਆ ਪਠਾਨਕੋਟ ਦੇ ਰੋਡ ਤੇ, ਵੇਖਦੇ ਆ ਉਧਰ। ਅੱਗੇ ਵੀ ਤੁਹਾਨੂੰ ਉਧਰ ਦੇ ਇੱਕ ਦੋ ਵਾਰ ਘੁਮਾਇਆ ਵੈਸੇ, ਜੇ ਕੋਈ ਨਵੀਂ ਲੋਕੇਸ਼ਨ ਲੱਭੀ ਤੇ ਆਪਾਂ ਤੁਹਾਨੂੰ ਉਧਰ ਲੈ ਕੇ ਚੱਲਾਂਗੇ, ਤੇ ਨਹੀਂ ਤੇ ਫਿਰ ਮਿਨੀ ਗੋਆ ਤੇ ਜ਼ਰੂਰ ਘੁੰਮਾਂਗੇ। ਆਲੇ ਦੁਆਲੇ ਵੀ ਜੇ ਕੋਈ ਚੀਜ਼ ਕੋਈ ਘੁੰਮਣ ਫਿਰਨ ਵਾਲੀ ਹੋਈ ਤੇ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਸੋ ਜੁੜੇ ਰਹੋ ਧਾਮੀ ਵਲੌਗਸ ਦੇ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਹੈਂ ਜਸਕਰਨ, ਕਿੱਦਾਂ ਫਿਰ?
ਹਾਂਜੀ ਚਾਚਾ ਜੀ। ਬਹੁਤ ਵਧੀਆ।
ਕੀ ਕਹਿਣਾ ਚਾਹੂੰਗਾ ਉਹਨਾਂ ਦੱਲਿਆਂ ਲਈ ਜਿਹੜੇ ਸਾਨੂੰ ਭੈਣ ਚੋਦ ਹੈਂ ਛੱਡ ਕੇ, ਨਹੀਂ ਛੱਡੇ ਤੇ ਸਾਲੇ ਆਪਾਂ ਆ, ਜਿੱਦਾਂ ਬੰਦਾ ਕਹਿੰਦਾ ਆਪਾਂ ਹੀ ਛੱਡੇ ਤੇ ਪੂਰੇ ਭਾਰ ਨਾਲ ਛੱਡੇ ਆ। ਜਿਹੜਾ
ਉਸਤਾਦ ਨਹੀਂ ਆ ਸਿੰਮਾ, ਉਹਨੂੰ ਬਸ ਪੀਣ ਨਾਲ ਮਤਲਬ।
ਉਹਨੂੰ ਦਾਰੂ ਪੀਣ ਤੋਂ ਸਿਵਾਏ ਹੋਰ ਕੰਮ ਹੀ ਹੈ
ਕੰਮ ਹੀ ਕੋਈ ਨਹੀਂ ਆ, ਹਨਾ?
ਕਦੀ ਇੱਧਰ ਚਲ ਗਿਆ, ਕਦੀ ਐਨਕ ਲਾ ਕੇ ਇੱਧਰ ਨੂੰ ਚਲ ਗਿਆ।
ਤੇ ਸਾਬੀ ਨੂੰ ਕੀ ਕਹਿਣਾ ਚਾਹੁੰਦਾ ਜਿਹੜਾ ਸਾਥ ਛੱਡ ਗਿਆ ਤੇਰਾ?
ਸਾਬੀ ਬੰਦਾ ਦਲੇਰ ਆ, ਪਰ ਉਹਦੀ ਮਜਬੂਰੀ ਆ ਨਾ।
ਉਹ ਕਾਹਦੀ?
ਉਹਨੂੰ ਨਹੀਂ ਮਤਲਬ ਮਾੜਾ ਕਹਿੰਦਾ ਸਾਲਾ, ਦੇਖ ਲੈ ਆਪਣੇ ਉਸਤਾਦ ਨੂੰ ਹੈ। ਚਲੋ ਮਿਲਦੇ ਆ ਅੱਗੇ ਜਾ ਕੇ।
ਅੱਗੇ ਬਹੁਤ ਗੱਲਾਂ ਬਾਤਾਂ ਮਾਰ ਲਈਆਂ।
ਗੱਲਾਂ ਬਾਤਾਂ ਮਾਰਿਆ ਕਰ ਨਾ, ਮਾਰ ਖਿੱਚ ਕੇ ਰੱਖਣਾ ਕਾ। ਗੱਲਾਂ ਬਾਤਾਂ ਤੇਰੀਆਂ
ਪਾ ਕੇ ਰੱਖਣੀ, ਖੁੱਤੀ ਪਾ ਕੇ।
ਹਾਂ, ਗੱਲਾਂ ਬਾਤਾਂ ਮੁੱਕਣੀਆਂ ਨਹੀਂ ਚਾਹੀਦੀਆਂ ਤੇਰੀਆਂ। ਕਹਿ ਰਾਜੇ ਜੱਟ ਆ, ਜੇ ਸਾਡੇ ਚਾਚੇ ਨਾਲ ਨਹੀਂ।
ਜੇ ਚਾਚੇ ਨਾਲ ਨਹੀਂ ਤਾਂ ਕਿਸੇ ਨਾਲ ਵੀ ਨਹੀਂ।
ਕਿਸੇ ਨਾਲ ਵੀ ਨਹੀਂ।
ਹਾਂ, ਇਹ ਆਪਣਾ ਅਸੂਲ ਹੈ ਚਾਚਾ। ਹਾਂ। ਤੁਸੀਂ ਉਲਟੀਆਂ ਮਾਰਦੇ, ਅਸੀਂ ਥੋੜੀ ਮਾਰਦੇ।
ਸਾਲਾ ਜਿਮ 'ਚ ਜਾ ਕੇ ਤੇ ਕੋ ਭੈਣ ਉਲਟੀਆਂ
ਉਹ ਤਾਂ ਤੇਰੇ ਗੰਦੇ ਬਰਗਰ ਖਾਣੇ ਸੀ ਭਰਾਵਾ।
ਇੱਕ ਬਰਗਰ ਖਾ, ਦੁਬਾਰਾ ਸ਼ੁਰੂ ਕਰ ਦੇ।
ਇੱਕ ਸਾਲਿਆ ਤੈਨੂੰ ਕੋਈ ਭੈਣ ਚੋਦਾ 10 ਰੁਪਏ ਦੀ ਕੋਈ ਚੀਜ਼ ਨਾ ਦੇਵੇ, ਤੈਨੂੰ ਬਰਗਰ ਖਵਾਉਣਾ ਮੈਂ ਰੋਜ਼।
ਜਾ।
ਆਹੋ।
ਬਸ।
10 ਰੁਪਏ ਦੀ ਚੀਜ਼।
ਤੈਨੂੰ ਕੱਲ ਸਾਲਿਆ ਕਦੇ ਖਾਧਾ ਹੀ ਆ? ਆਨਲਾਈਨ ਆਰਡਰ ਪਤਾ ਕੀ ਹੁੰਦਾ ਵਾ?
ਉਹ ਲੈ ਲੈ।
ਉਹ ਲੈ, ਕੀ ਲੈ?
ਹੁਣ ਖਾਣਾ ਹੀ ਖਾ ਖਾ ਛੱਡਦੇ ਆ।
ਕਹਿੰਦਾ ਆਨਲਾਈਨ ਆਰਡਰ ਪਤਾ ਤੈਨੂੰ?
ਲੈ ਹੋਰ ਮਾਮਾ ਦੱਸ।
ਸਾਰਾ
ਕੀ ਪਤਾ ਤੈਨੂੰ?
ਏਦਾਂ ਹੀ ਸਮਝਿਆ ਤੂੰ ਸਾਨੂੰ?
ਸਾਰਾ ਕੁਝ ਕਰ ਲੈਂਦਾ।
ਦੁਨੀਆ ਗਈ ਆ ਸਾਰੇ ਬੰਨੇ ਪਾ।
ਕੱਲ ਤੇਰੇ ਉਸਤਾਦ ਨੇ
ਇੰਨਾ ਤੂੰ ਨਹੀਂ ਘੁੰਮਿਆ ਹੋਣਾ ਜਿੰਨਾ ਜੱਟ ਘੁੰਮ ਆਇਆ।
ਕਿੱਥੇ ਘੁੰਮਿਆ?
ਜੈਪੁਰ।
ਹਾਂ।
ਜੈਪੁਰ ਲੈ, ਪੈਸੇ ਖੋਹ ਲਏ ਸੀ ਜੈਪੁਰ ਇਹਦੇ ਕੋਲ।
ਜੈਪੁਰ ਕਦੋਂ ਗਿਆ ਤੂੰ?
ਉਹਦੇ ਤੋਂ ਪੈਸੇ ਖੋਹ ਲਏ ਸੀ ਇਹਦੇ ਕੋਲ।
ਟਰਾਲੇ ਤੇ ਜਦੋਂ ਗਿਆ ਸੀ।
ਆਹ, ਜੱਲਾ ਵਾ।
ਓ ਤੇਰੀ।
ਉਹ ਤੂੰ ਆ ਜੱਲੀ।
ਹਾਂ। ਇਹ ਨੰਗ ਆ ਸਾਲਾ।
ਸਾਲਾ ਤੈਨੂੰ ਬਰਗਰ, ਚਿਕਨ।
ਯਾਰ, ਆਪਾਂ ਇੱਕ ਪਿੰਡ 'ਚ ਬਣਾਇਆ, ਉਹਨੂੰ ਖਵਾਈ ਦਾ, ਉਹਨੂੰ ਬਿਠਾਈ ਦਾ ਆ।
ਹਾਂ, ਤੇ ਆਪ ਨਹੀਂ ਨਾ ਤੈਨੂੰ ਕਿਸੇ ਨੇ ਖਵਾਏ?
ਹੈਂ?
ਆਪ ਤੇ ਨਹੀਂ ਨਾ ਤੈਨੂੰ ਕਿਸੇ ਨੇ ਖਵਾਇਆ?
ਲੈ, ਪੁੱਛੀਂ ਉਹਨੂੰ।
ਪੁੱਛੀਂ ਉਹਨੂੰ।
ਉਹ ਨਾ ਮਾਮਾ ਦੱਸ ਆਪਣਾ ਇੰਨਾ ਭੈਣ ਚੋ ਹੈਗਾ ਨਾ।
ਹਾਂ।
ਇਹ ਕਹਿੰਦਾ ਤੈਨੂੰ ਕੁੱਤਾ ਨਹੀਂ ਪੁੱਛਦਾ ਪਿੰਡ 'ਚ ਇਸ ਕਰ।
ਯਾਰ ਦੱਸ, ਤੈਨੂੰ ਨਹੀਂ ਪੁੱਛਦਾ, ਮੈਨੂੰ ਤਾਂ ਪੁੱਛਦੇ ਆ, ਮੈਂ ਤੈਨੂੰ ਮਿਸ ਕਾਲਾਂ ਲਾਉਂਦਾ ਫੋਨ ਤੇ।
ਤਾਂ ਪਹਿਲਾਂ ਲਓ ਜੀ, ਮੁੰਡਾ ਕਰਨ ਲੱਗਾ ਪੇਸ਼, ਆਪਣੇ ਫੋਨ ਤੋਂ ਉਹਨੇ ਯਾਦ ਕਰ ਲਿਆ ਆ ਤੇ ਹੁਣ ਹੋਣ ਲੱਗੀ ਪੇਸ਼ਕਾਰੀ, ਸੰਗੀਤ ਦੀ ਪੇਸ਼ਕਾਰੀ ਹੋਣ ਲੱਗੀ। ਚੱਕ ਦੇ। ਹਾਂ, ਲਾ ਲਾ ਚੌਥੇ ਕਾਲੇ ਤੇ, ਜਿੱਦਾਂ ਵੀ ਕਰਨਾ ਆਪਣਾ ਕੰਮ ਕਰ ਲਾ ਜੋ ਕਰਨਾ ਹੈ।
ਚਲੋ ਸਟਾਰਟ।
ਸਟਾਰਟ ਕਰ ਬਈ, ਲਾਗੇ ਕਰ ਕੈਮਰਾ।
ਸ਼ਹਿਰ ਬਣਾ ਗਈ ਐ, ਹਾਏ ਇਸ ਪਾਗਲ
ਹਾਏ।
ਓਹੋ।
ਕਿਹੜੇ ਕੰਮੀਂ ਲਾ ਗਈ ਐ, ਹਾਏ ਵੇ ਇਸ ਪਾਗਲ।
ਤੇਰਾ ਭਲਾ ਹੋ ਜੇ।
ਉਹ ਜਾਪੇ ਮੇਰੀ ਜ਼ਿੰਦਗੀ ਚੋਂ ਜਿਵੇਂ ਮੇਰੇ ਚਾਅ ਮੁੱਕ ਗਏ।
ਹਾਏ ਹਾਏ।
ਤੈਨੂੰ ਮੈਂ ਭੁਲਾਵਾਂ ਨੀ, ਇੰਜ ਜਿਵੇਂ ਸਾਹ ਰੁਕ ਜਾਂਦੇ ਨੇ, ਇੰਜ ਜਿੰਦ ਸਾਹ ਰੁਕ ਜਾਂਦੇ ਨੇ।
ਸੱਚੀ।
ਦਿੱਤੀ ਤੇਰੀ ਗਾਨੀ ਨੀ, ਪਿਆਰ ਨਿਸ਼ਾਨੀ ਨੀ।
ਓਏ ਹੋਏ।
ਮੈਂ ਹੋਣਾ ਕੱਲ੍ਹ ਨੀ।
ਓਏ ਹੋਏ।
ਤੂੰ ਸ਼ਹਿਰ ਬਣਾ ਗਈ ਐ, ਹਾਏ ਵੇ ਇਸ ਪਾਗਲ।
ਸ਼ਹਿਰ ਬਣਾ ਗਈ, ਸ਼ਹਿਰ ਹੀ ਬਣਾਤਾ। ਇਹ ਆਪਣਾ ਲਿਖਿਆ ਕਿ ਇਹ ਤੇ ਕਿਸੇ ਦਾ ਲੱਗਦਾ ਮੈਨੂੰ?
ਓਏ, ਆਪਣਾ ਤੇਰਾ?
ਇਹ ਤੇ ਕਿਸੇ ਦਾ ਗਾਣਾ ਆ।
ਦੱਸ।
ਆਓ ਜੀ, ਪਹਾੜੀ ਏਰੀਏ 'ਚ ਪਹੁੰਚ ਚੁੱਕੇ ਆ ਤੇ ਦੇਖੋ ਸ਼ਾਂਤੀ। ਜਿੱਦਾਂ ਹੀ ਬੰਦਾ ਹਿੱਲ ਸਟੇਸ਼ਨ ਵਾਲੇ ਸਿਸਟਮ ਤੇ ਪਹੁੰਚਦਾ ਨਾ, ਨਾਲ ਹੀ ਗੱਲਾਂ ਹੋਰ ਹੀ ਹੋ ਜਾਂਦੀਆਂ ਆ, ਹਨਾ। ਪਰ ਇੱਕ ਗੱਲ ਇਹ ਵੀ ਹੈਗੀ ਆ ਵੀ ਘੁੰਮਣ ਨੂੰ ਇੱਕ ਦੋ ਦਿਨ ਹੀ ਚੰਗਾ ਲੱਗਦਾ ਪੱਧਰੇ ਇਲਾਕੇ ਵਾਲਿਆਂ ਨੂੰ, ਠੀਕ ਆ ਨਾ? ਜ਼ਿਆਦਾ ਦਿਨ ਨਹੀਂ ਬੰਦਾ ਰਹਿ ਸਕਦਾ, ਇੱਕ ਦੋ ਦਿਨ ਹੀ ਰਹਿ ਸਕਦਾ ਬੰਦਾ। ਆਹ ਦੇਖੋ ਇੱਥੋਂ ਵਿਊ, ਇੱਥੇ ਇੱਕ ਵਾਰੀ ਬਾਂਦਰਾਂ ਦੀ ਵੀਡੀਓ ਪਾਈ, ਆਹ ਉਹਦੇ ਆ ਗਏ ਬਾਂਦਰ, ਆਹ ਉਹਦੇ ਦਿਖਾ।
ਓ ਬੱਲੇ।
ਆਹ ਦਿਖਾ, ਇੱਧਰ ਦਿਖਾ ਬਾਂਦਰ, ਇੱਧਰ ਦਿਖਾ।
ਖਿਲਾਰ ਇੱਕ ਮਿੰਟ।
ਸ਼ੀਸ਼ੇ ਨਾ ਖੋਲ੍ਹੀਂ।
ਖੋਲ੍ਹੀਂ ਨਾ।
ਸ਼ੀਸ਼ੇ ਨਾ ਖੋਲ੍ਹ, ਏਦਾਂ ਦਿਖਾ ਦੇ। ਆਹ ਉਹਦੇ। ਓਏ ਹੋਏ ਹੋਏ।
ਓਏ, ਓ ਜਸਕਰਨ।
ਉਹ ਕੀ ਕਹਿੰਦਾ ਤੂੰ?
ਓਏ ਸਣੀ, ਸਣੀ ਡਾਰਲਿੰਗ। ਕਿੱਦਾਂ? ਓ ਸਣੀ ਕਿੱਦਾਂ ਦੇਖਦੀ ਪਈ? ਓਏ ਸਣੀ ਕਿੱਦਾਂ ਦੇਖਦੀ
ਓ ਰੋਕੀਂ, ਸਟੀਕ ਬਣਾ ਲਈ।
ਸਣੀ ਦਾ ਨਾਮ।
ਸਣੀ ਜੀ।
ਓ ਜਸਕਰਨ ਜੀ, ਓ ਜਸਕਰਨ ਜੀ, ਬੈਠੇ।
ਓ ਸਣੀ ਜੀ। ਓ ਓ ਸਣੀ, ਤੇਰੇ ਵਰਗਾ ਮੂੰਹ ਓਏ।
ਬੱਲੇ ਮੇਰੇ ਯਾਰੋ। ਓ ਚੁੱਪ ਕਰੀਂ ਤੂੰ।
ਚੌੜਾ ਚੌੜਾ ਆ।
ਪਰ ਕਈ ਨਹੀਂ ਵੀ ਆਏ ਮੇਰੇ ਵੀਰ ਭਰਾ, ਆਇਓ ਯਾਰ, ਸਾਡੇ ਲਾਗੇ ਆ ਬਿਲਕੁਲ ਲੋਕੇਸ਼ਨ ਮੁਕੇਰੀਆਂ ਦੇ। ਘੁੰਮਣ ਫਿਰਨ ਲਈ ਆਓ, ਤੁਹਾਨੂੰ ਨਜ਼ਾਰਾ ਆਊਗਾ ਦੇਖਣ ਦਾ। ਮਤਲਬ ਏਦਾਂ ਲੱਗਦਾ ਕਿ ਵਾਕਈ ਬੰਦਾ ਕਿਸੇ ਦੂਰ ਵਾਲੇ ਹਿੱਲ ਸਟੇਸ਼ਨ ਤੇ ਆ ਗਿਆ ਆ। ਪੂਰਾ ਘੈਂਟ ਵਿਊ ਆ। ਤੇ ਧਾਰ ਕਲਾਂ ਜਿਹੜਾ ਇਹ ਪੰਜਾਬ 'ਚ ਪੈਂਦਾ ਆ, ਪੰਜਾਬ ਦਾ ਥਾਣਾ ਇੱਥੇ ਧਾਰ ਕਲਾਂ, ਤੇ ਉਹਦੇ ਅੰਡਰ ਹੀ ਆ ਇੱਥੇ ਜਿਹੜਾ ਮਿੰਨੀ ਗੋਆ, ਜੋ ਵੀ ਲੋਕੇਸ਼ਨ ਬਣੀ ਪਈ ਆ ਨਾ ਰਣਜੀਤ ਸਾਗਰ ਡੈਮ ਤੇ। ਸੋ ਇਹ ਪੰਜਾਬ ਦੇ ਅੰਡਰ ਹੀ ਆਉਂਦਾ ਆ। ਤੇ ਦੇਖੋ ਪੰਜਾਬ ਦੇ ਵਿੱਚ ਬੜੀਆਂ ਘੈਂਟ ਜਗ੍ਹਾ ਘੁੰਮਣ ਫਿਰਨ ਲਈ, ਬੰਦਾ ਆਵੇ ਤੇ ਸਹੀ ਕਿਤੇ।
ਚੱਕਰ ਆਉਂਦੇ ਓਏ।
ਵਾਹ।
ਮੈਂ ਕਿਹਾ ਰੁਕ ਕੇ ਲੋਕੇਸ਼ਨ ਆਈ ਸੀਗੀ, ਤੁਹਾਨੂੰ ਦਿਖਾ ਦਿੰਨੇ ਆ। ਸੋ ਦੇਖੋ, ਇੱਕ ਵਾਰੀ ਕਰ ਲਓ ਚੈੱਕ ਤੁਸੀਂ, ਫਿਰ ਅੱਗੇ ਜਾ ਕੇ ਮਿਲਦੇ। ਬਹੁਤ ਘੈਂਟ ਚੀਜ਼ਾਂ ਆਉਣੀਆਂ ਇਹੋ ਜਿਹੀਆਂ ਅਜੇ ਤੱਕ ਤਾਂ। ਅਜੇ ਤਾਂ ਆਪਾਂ ਮਾੜਾ ਜਿਹਾ ਰੁਕੇ ਸੀਗੇ ਤੇ ਮੈਂ ਕਿਹਾ ਚੱਲ ਬਣਾ ਕੇ ਤੁਹਾਨੂੰ ਦਿਖਾ ਦਿੰਨੇ ਆ। ਹਾਂ, ਸਾਲਾ ਸਕੂਨ ਜਿਹਾ ਨਹੀਂ ਮਿਲਦਾ ਪਿਆ, ਵਧੀਆ ਜਿਹਾ ਨਹੀਂ ਫੀਲ ਆਉਂਦੀ ਹਨਾ। ਚੰਗਾ ਹੋਇਆ ਯਾਰ ਅੱਜ ਨਿਕਲਿਆ, ਅੱਜ ਦਿਲ ਜਿਹਾ ਵੀ ਨਹੀਂ ਲੱਗਦਾ ਪਿਆ ਸੀ ਪਿੰਡ 'ਚ। ਮੈਂ ਕਿਹਾ ਕਿਤੇ ਦੂਰ ਪਾਰ ਘੁੰਮਨੇ। ਸਾਬੀ ਹੋਣਾਂ ਦੇ ਕਰਮਾਂ 'ਚ ਹੁਣ ਨਹੀਂ ਹੈਗਾ, ਆਪਾਂ ਤਾਂ ਕਿਹਾ, ਮੈਂ ਕਿਹਾ ਆ ਜਾਓ ਯਾਰ। ਉਹਦੀ ਮਾਤਾ ਜੀ ਵੀ ਥੋੜ੍ਹੀ ਢਿੱਲੀ ਸੀਗੀ, ਤਾਂ ਨਹੀਂ ਆਇਆ ਭਰਾ ਆਪਣਾ। ਸੋ ਤਾਂ ਕਰ ਕੋਈ ਨਹੀਂ, ਉਹਨੂੰ ਵੀ ਲਿਆਵਾਂਗੇ ਕਿਸੇ ਦਿਨ। ਸੋ ਨਿਕਲਦੇ ਅੱਗੇ ਵੱਲ ਨੂੰ, ਚਲੀਏ ਡਲਹੌਜੀ ਨੂੰ। ਤੇ ਆਹ ਧਾਰਕਲਾ ਤੋਂ ਆਪਾਂ ਇੱਧਰ ਨੂੰ ਹੋ ਗਏ ਆ, ਊਧਮਪੁਰ ਨੂੰ ਵੀ ਚੱਲ ਜਾਂਦਾ ਆ, ਊਧਮਪੁਰ 134, ਊਧਮਪੁਰ ਜਿਹੜਾ ਉੱਧਰ ਆ ਆਪਣੇ ਲਖਨਪੁਰ ਜਿਹੜਾ ਊਧਮਪੁਰ। ਯਾਰ ਉੱਪਰ ਨੂੰ ਦੇਖ ਕੇ ਆਈਏ, ਪਰ ਉੱਦਾਂ ਥੱਲੇ ਆ। ਚੱਲ ਪਹਿਲਾਂ ਥੱਲੇ ਘੁੰਮ ਫਿਰ ਆਉਂਦੇ। ਆਹ ਉਹ ਦਿਖਾ ਓਏ, ਆਹ ਹੀ ਇਹਦਾ ਨਾਂ ਹੈਗਾ ਫੰਗੋਤਾ ਝੀਲ, ਦੂਰੀ 4.5 ਕਿਲੋਮੀਟਰ, ਪੰਜਾਬ ਮੰਡੀ ਬੋਰਡ ਆ ਲਿਖਿਆ ਇੱਥੇ ਹੈ ਨਾ। ਮਿੰਨੀ ਗੋਆ, ਮਿੰਨੀ ਗੋਆ, ਚਮਰੌੜ ਫੰਗੋਤਾ ਝੀਲ। ਆਹ ਦੇਖੋ, ਥੱਲੇ ਦਿਖਾ, ਥੱਲੇ ਦਿਖਾ। ਆਹ ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰੀ ਵਲੌਗਾਂ 'ਚ ਦਿਖਾਇਆ, ਸੋ ਇਸ ਵਾਰੀ ਮੈਂ ਕਿਹਾ ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਜਿਹੜੇ ਵੀਰ ਭਰਾਵਾਂ ਨੇ ਨਹੀਂ ਦੇਖਿਆ। ਸੋ ਦੇਖੋ ਉੱਪਰੋਂ ਵਿਊ ਕਿੰਨਾ ਸੋਹਣਾ ਲੱਗਣ ਡਿਆ। ਆਪਾਂ ਹੁਣ ਡਾਊਨ ਹੀ ਜਾਣਾ ਆ। ਸੋ ਝੀਲ ਜਿਹੜੀ ਹੈਗੀ ਆ ਉਹ ਅੱਗੇ ਆ 4.5 ਕਿਲੋਮੀਟਰ। ਆਹ ਦੇਖੋ ਕਣਕਾਂ ਦੇ ਵਿੱਚ ਸੋਹਣੇ ਘਰ, ਪਹਾੜਾਂ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਪਏ ਆ। ਸੋ ਜਿਹੜੇ ਵੀਰ ਭਰਾਵਾਂ ਨੇ ਨਹੀਂ ਦੇਖਿਆ, ਇਹ ਵਲੌਗ ਜ਼ਰੂਰ ਦੇਖਿਓ। ਇਹ ਆਪਾਂ ਉੱਥੇ ਪਹੁੰਚਣ ਤੱਕ ਬਣਾਇਆ ਆ ਤੇ ਦਿਖਾਉਂਦੇ ਅੱਜ ਤੁਹਾਨੂੰ ਸਾਰਾ ਜੁਗਾੜਮੈਂਟ ਮਿੰਨੀ ਗੋਆ ਦਾ। ਮਿੰਨੀ ਗੋਆ ਦਾ ਵਲੌਗ ਤੁਹਾਨੂੰ ਪੂਰਾ ਹੁੰਮ ਹੁਮਾ ਕੇ ਦਿਖਾਵਾਂਗੇ। ਸੋ ਜੁੜੇ ਰਹੋ। ਮੈਂ ਕਿਹਾ ਉਤਰ ਕੇ ਮਾੜਾ ਜਿਹਾ ਨਜ਼ਾਰਾ ਦਿਖਾ ਦਿੰਨੇ ਆ ਪਿੰਡਾਂ ਦਾ। ਹੈ ਇਹ ਘਰ ਸਾਡੇ ਵਾਂਗੂ ਹੀ ਆ, ਕਿਉਂਕਿ ਹਾਂ ਅਸੀਂ ਪੱਧਰੇ ਇਲਾਕੇ 'ਚ ਆ, ਤਾਂ ਇਹ ਥੋੜ੍ਹਾ ਜਿਹਾ ਹਿਮਾਚਲ ਏਰੀਏ 'ਚ, ਜਿੱਦਾਂ ਪਹਾੜੀ ਏਰੀਏ 'ਚ ਰਹਿੰਦੇ ਲੋਕ। ਸੋ ਦੇਖੋ ਘਰਾਂ ਦੇ ਵਿੱਚ ਧੂੰਆਂ ਨਿਕਲਦਾ ਹੋਇਆ। ਤੇ ਆਹ ਉਹ ਝੀਲ ਆ ਜਿੱਥੇ ਆਪਾਂ ਉਤਰ ਕੇ ਜਾਣਾ ਆ। ਤੁਹਾਨੂੰ ਮਾੜਾ ਜਿਹਾ ਜ਼ੂਮ ਕਰਕੇ ਮੈਂ ਦਿਖਾ ਦਿੰਨਾ। ਸੋ ਬਹੁਤ ਸੋਹਣਾ ਏਰੀਆ ਯਾਰ, ਬਹੁਤ ਜ਼ਿਆਦਾ ਸੋਹਣਾ ਏਰੀਆ ਵੀ ਜਿੰਨੇ ਮੈਂ ਸ਼ਬਦਾਂ 'ਚ ਘੱਟ, ਮੇਰੇ ਕੋਲ ਬਿਆਨ ਨਹੀਂ ਹੋ ਸਕਦਾ ਸ਼ਬਦਾਂ ਨਾਲ, ਜਿੰਨੀ ਇਹ ਘੈਂਟ ਲੋਕੇਸ਼ਨ ਆ ਨਾ। ਇੱਥੇ ਮੈਂ ਬੜੀ ਵਾਰੀ ਆਇਆ, ਪਰ ਮੇਰਾ ਨਿੱਤ ਆਉਣ ਨੂੰ, ਹਰ ਵਾਰੀ ਆਉਣ ਨੂੰ ਦਿਲ ਕਰਦਾ ਮੈਨੂੰ, ਇੰਨਾ ਵਧੀਆ ਲੱਗਦਾ। ਇੱਕ ਨਾ ਉੱਥੇ ਪੁਲ ਬਣਿਆ ਸਨੀ ਆ, ਉਹ ਲੱਭਦਾ ਪਿਆ ਇੱਥੋਂ ਲਾ, ਉਹੋ ਹੀ ਆ ਇਹ ਪੁਲ ਜਿਹੜਾ, ਉਹ ਜਿੱਦਾਂ ਬਾਹਰ ਤਾਰਾਂ ਤੂਰਾਂ ਵਾਲੇ ਨਹੀਂ ਹੁੰਦੇ ਪੁਲ, ਉਹ ਆ। ਮੈਂ ਗਿਆ ਨਹੀਂ ਕਦੀ ਦੇਖਣ, ਜੇ ਅੱਜ ਮੂਡ ਬਣਿਆ ਤਾਂ ਆਪਾਂ ਦੇਖ ਕੇ ਆਵਾਂਗੇ, ਠੀਕ ਆ। ਆਹ ਦੇਖੋ ਜੀ, ਇਹ ਬ੍ਰਿਜ ਬਣਿਆ ਆ। ਸੋ ਇਹ ਅੱਗੇ ਨੂੰ ਜਾਂਦਾ, ਹੁਣ ਮੈਨੂੰ ਬਹੁਤਾ ਪਤਾ ਨਹੀਂ ਹੈਗਾ, ਜੇ ਅੱਜ ਗੱਲ ਬਣੀ ਤਾਂ ਇੱਧਰ ਵੀ ਦੇਖ ਕੇ ਆਵਾਂਗੇ। ਪਰ ਫਿਲਹਾਲ ਤੁਸੀਂ ਆਹ ਦੇਖੋ, ਆਹ ਘਰਾਂ ਦੇ ਵਿੱਚ, ਆਹ ਦੇਖੋ ਘਰ ਛੋਟੇ ਛੋਟੇ ਕਿੰਨੇ ਸੋਹਣੇ ਬਣਾਏ ਆ ਲੋਕਾਂ ਨੇ ਕਣਕਾਂ ਦੇ ਵਿੱਚ। ਅਜੇ ਤੱਕ ਵਾਢੀ ਸ਼ੁਰੂ ਨਹੀਂ ਹੋਈ ਇੱਥੇ, ਸਾਡੇ ਤਾਂ ਚਲੋ ਹੋ ਗਈ ਹੈ, ਪਰ ਇੱਥੇ ਨਹੀਂ ਹੋਈ। ਹੁੰਦੀਆਂ ਤਾਂ ਕਣਕਾਂ ਇੰਨੀਆਂ ਵਧੀਆ ਤਾਂ ਨਹੀਂ ਹੁੰਦੀਆਂ, ਮਤਲਬ ਜਿੰਨੀ ਕੁ ਘਰ ਜੋਗੀ ਇਹਨਾਂ ਦੇ ਖਾਣ ਜੋਗੀ ਹੋ ਜਾਂਦੀ ਹੈ। ਪਰ ਜਿਹੜਾ ਏਰੀਆ ਉਹ ਦੇਖੋ, ਇਹ ਸਾਰਾ ਜੰਗਲ ਹੀ ਜੰਗਲ ਹੀ ਆ। ਆਹ ਜਿਹੜਾ ਵਿੱਚ ਲੱਭਦਾ ਪਿਆ ਨਾ ਤੁਹਾਨੂੰ, ਇਹ ਸਾਰਾ ਜੰਗਲ ਦਾ ਏਰੀਆ ਹੀ ਆ। ਦੇਖੋ, ਦੇਖਣ ਵਾਲੀ ਚੀਜ਼ ਆ ਯਾਰ, ਆਇਓ ਕਿਤੇ। ਜਿਹੜੇ ਵੀਰ ਭਰਾ ਨਹੀਂ ਆਏ ਉਹ ਆਇਓ। ਪਠਾਨਕੋਟ ਦੇ ਬਿਲਕੁਲ ਨਾਲ ਹੀ ਆ, ਪਠਾਨਕੋਟ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਹੀ ਆ, ਠੀਕ ਆ। ਇੱਕ ਗੱਲ ਹੋਰ ਤੁਹਾਨੂੰ ਦਿਖਾਵਾਂ, ਦੇਖੋ ਇਹ ਰਾਹ ਆ, ਘਰਾਂ ਤੋਂ ਉੱਪਰ ਆਉਣ ਵਾਲਿਆਂ ਲਈ ਰਾਹ ਆ, ਕੱਚਾ ਰਾਹ ਬਣਾਇਆ ਆਪਣਾ ਤੁਰਨ ਫਿਰ ਕੇ ਉੱਪਰ ਆਉਣ ਲਈ। ਆਹ ਬੱਸ ਵੀ ਖੜ੍ਹੀ ਆ ਯਾਰ, ਆਹ ਸਕੂਲ ਬੱਸ ਖੜ੍ਹੀ ਆ, ਮੇਰੇ ਹਿਸਾਬ ਨਾਲ ਅੰਦਰ ਦੀ ਹੋਣਾ ਰਸਤਾ, ਸੜਕ ਬਣੀ ਹੋਣੀ ਆ। ਤੇ ਉਹ ਬੰਦੇ ਵੀ ਮੇਰੇ ਹਿਸਾਬ ਨਾਲ ਸਾਡੇ ਪਿੱਛੇ ਆਈ ਜਾਂਦੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਤੇ ਉਦਾਂ ਆਏ ਆ। ਦੇਖ ਇੱਧਰ, ਪਿਛਲੀ ਵਾਰ ਆਏ ਤੇ ਇੱਥੇ ਵਾਢੀ ਲੱਗੀ ਸੀ, ਮਸ਼ੀਨ ਨਾਲ ਕੁਤਰਦੇ ਪਏ ਸੀ ਕਣਕ। ਅੱਛਾ। ਦੇਖ ਇੱਧਰ, ਉਤਰ ਕੇ ਚੱਲੀਏ, ਇੱਧਰ ਦੇਖ ਕੇ ਆਈਏ।
ਹਾਂ, ਸਾਈਡ ਤੇ ਲਾ ਨੂੰ ਲਾ, ਰਾਹ ਦੇ ਦੇ।
ਹਾਂ।
ਆਪਾਂ ਉਦਾਂ ਕਿੱਧਰ ਨੂੰ ਜਾਣਾ ਸੀ?
ਆਪਾਂ ਉਹ ਜਾਂਦੇ ਆ ਇੱਧਰ ਉੱਧਰ। ਓਏ ਹੋਏ, ਦੇਖ ਕਣਕਾਂ, ਛੋਟੇ ਛੋਟੇ ਖੇਤਾਂ 'ਚ ਕਣਕਾਂ ਲਾਈਆਂ ਉੱਚੇ ਨੀਵਿਆਂ 'ਚ, ਹਨਾ? ਦਰਖਤ ਵੇਖ। ਕਿੱਦਾਂ ਦੀ ਮਿੱਤਰੋ ਲੱਗਣ ਦੀ ਜਗ੍ਹਾ, ਦੱਸਿਓ ਦੇਖ ਕੇ ਕਿੱਦਾਂ ਦੀ ਜਗ੍ਹਾ ਲੱਗਦੀ ਪਈ ਆ। ਸਾਲਾ ਇੰਨਾ ਕੁ ਆਨੰਦ ਆ ਰਿਹਾ ਨਾ, ਇੰਨਾ ਕੁ ਜ਼ਿਆਦਾ ਵੀ ਇਦਾਂ ਲੱਗਦਾ ਵੀ ਜਿੱਦਾਂ ਕੁਦਰਤ ਦੇ ਬਿਲਕੁਲ ਹੀ ਨੇੜੇ ਆ ਗਏ ਆ। ਆਹ ਦੇਖੋ ਪੌੜੀ ਨੁਮਾ ਜਿਹੀ ਖੇਤੀ, ਛੋਟੇ ਛੋਟੇ ਖੱਤੇ, ਮੇਰੇ ਹਿਸਾਬ ਨਾਲ ਕੋਈ ਕਨਾਲ, ਕਨਾਲ ਵੀ ਯਾਰ ਜ਼ਿਆਦਾ ਆ। ਛੋਟੇ ਛੋਟੇ ਖੱਤੇ ਆ, ਕੋਈ ਮਰਲਿਆਂ ਦੇ ਵਿੱਚ ਹੀ ਆ। ਦੇਖੋ ਜੀ, ਇਹ ਡੈਮ ਹੀ ਆ ਸਾਰਾ, ਡੈਮ ਦੀ ਝੀਲ ਹੀ ਆ ਸਾਰੀ, ਹਨਾ, ਪਾਣੀ ਸਟਾਕ ਕੀਤਾ ਪਿਆ ਇਹਨਾਂ ਨੇ। ਤੇ ਪਰੇ ਤੋਂ ਆਪਾਂ ਉਹ ਪਰਲੇ ਪਾਸੇ ਜਾਣਾ, ਵੈਸੇ ਇੱਧਰ ਨੂੰ ਆਏ ਆ, ਜਾਣਾ ਆਪਾਂ ਪਰਲੇ ਪਾਸੇ। ਮੈਂ ਕਿਹਾ ਦਿਖਾ ਦਿੰਦੇ, ਇਹ ਵੀ ਬੜੀ ਘੈਂਟ ਜਿਹੀ ਚੀਜ਼ ਆ। ਸ਼ਾਂਤੀ ਇੰਨੀ ਆ ਕਿ ਨਾ, ਸਕੂਨ ਇੰਨਾ ਕੁ ਮਿਲਦਾ ਪਿਆ ਨਾ ਵੀ ਜਿਹੜਾ ਵੀ ਬੋਲਾਂ 'ਚ ਬਿਆਨ ਕਰਨਾ ਜਿਹੜਾ ਨਾ ਉਹ ਔਖਾ ਆ। ਵੇਖੋ, ਕਿਆ ਬਾਤ ਆ। ਉਹ ਆਈਆਂ ਫੈਮਲੀਆਂ ਦੋ ਤਿੰਨ, ਹਨਾ। ਓਏ ਹੋਏ। ਵੇਖੋ ਕੁਦਰਤ ਦਾ ਨਜ਼ਾਰਾ।
ਬੀੜੀ, ਬੀੜੀ, ਬੇੜੀ ਸਾਲਿਆ, ਬੀੜੀ ਨਹੀਂ।
ਬੀੜੀ, ਬੀੜੀ।
ਉਹ ਕੀ ਬਣਿਆ ਉੱਪਰ, ਉਹਦਾ ਢਾਰਾ ਜਿਹਾ, ਹਨਾ? ਉਹ ਦੇਖ ਕੇ ਆਉਂਦੇ ਆ। ਆਹ ਦੇਖੋ ਜੀ, ਕਿਸੇ ਨੇ ਢਾਰਾ ਜਿਹਾ ਪਾਇਆ ਆਪਣੇ ਰਹਿਣ ਲਈ। ਸੋ ਦੋ ਤਿੰਨ ਫੈਮਲੀਆਂ ਆਈਆਂ ਆ। ਆਹ ਦੇਖੋ, ਤੇ ਦੋ ਕੁ ਗੱਡੀਆਂ ਆਹ ਲੱਗੀਆਂ ਪਰੇ, ਦੋ ਕੁ ਆਹ ਆ। ਤੇ ਆਹ ਬੇੜੀ ਜਿਹੀ ਵੀ ਪਈ ਨਿੱਕੀ ਜਿਹੀ, ਹਨਾ? ਆਹ ਕੋਠੀ ਪਾਈ ਕਿਸੇ ਨੇ। ਦੇਖੋ ਜ਼ੂਮਿੰਗ ਸਾਡੇ ਫੋਨ ਦੀ ਵੀ ਹੈਗੀ ਆ ਕਿ ਨਹੀਂ ਪੂਰੀ। ਲਓ ਜੀ, ਜਿਲੇ ਆਪਾਂ ਉਧਰ ਜਾਣਾ ਹੈ ਮੇਨ ਪੁਆਇੰਟ ਤੇ ਮਿੰਨੀ ਗੋਆ, ਉੱਥੇ ਦੇਖਿਓ, ਉੱਥੇ ਕਾਟੇਜ ਵੀ ਬਣੇ ਪਏ ਆ ਤੇ ਜਨਤਾ ਦੇਖਿਓ ਐਤਵਾਰ ਕਿੰਨੀ ਆ। ਸਿਆਲਾਂ ਦੇ ਦਿਨਾਂ ਵਿੱਚ ਹੋਰ ਵੀ ਆਉਂਦੀ, ਹੁਣ ਥੋੜ੍ਹੀਆਂ ਗਰਮੀਆਂ ਸ਼ੁਰੂ ਹੋ ਗਈਆਂ ਤਾਂ ਥੋੜ੍ਹਾ ਜਿਹਾ ਲੋਕ ਘੱਟ ਆਉਣ ਲੱਗ ਪਏ, ਪਰ ਸ਼ਾਮ ਨੂੰ ਇੱਥੇ ਦੇਖਿਓ ਕਿੱਦਾਂ ਲਹਿਰਾਂ ਬਹਿਰਾਂ ਹੁੰਦੀਆਂ ਹੈ, ਹਨਾ। ਦਿਖਾਉਂਦੇ ਤੁਹਾਨੂੰ, ਅਜੇ ਉਧਰ ਜਾਣਾ ਆਪਾਂ, ਫਿਲਹਾਲ ਤੇ ਇੱਧਰ ਹੀ ਘੁੰਮੀ ਜਾਂਦੇ ਆ। ਦੇਖੋ।
جیہڑے بندے نے سوئفٹ رکھی آ، جیہڑے سوئفٹ نوں پیار کردے آ نا، کمنٹ ضرور کریو۔ دیکھ رانی، میں کہندا وڈیاں وڈیاں گڈیاں نوں مات پاؤندی، کیا سوہنی لگدی آ۔ ایہہ آ ایتھوں شروع ہو گیا درخت، سورج وی نہیں پین دیندے ایتھے۔ ہے چھاں کہ نہیں پوری؟ سورج ہو گیا بند ایتھے پینا کہ نہیں ہویا؟
ہور ہو گیا۔
ہے نا، اینی درختاں دی ایتھے چھاں آ اینے کو ایریے دے وچ۔ دیکھو ویو، اوئے ہوئے ہوئے ہوئے۔
نظارہ ای آ گیا چاچا۔ میں کہندا ایتھے رہیے۔
آہ دیکھ سنی، پانی آئی جاندا اپر، تھوڑا تھوڑا سمی جاندا پانی آ اوہدے۔ جدوں ایتھے مینہ پیندا نا، فیر ایہدے اپروں دی وی پانی آؤندا، ایہدے وچ دی وی پانی آؤندا، اوہدے وچ پیپاں جیہیاں لائیاں آ۔ ہاں۔ جیہڑا اینی سیم آ، پورا گلا ہویا پیا آ۔ اجے تک کہ کوئی برسات نہیں، اینا ودھیا موسم آ۔ اوہدے پانی آؤندا پیا، دکھائیں۔
دیکھ لیا، دیکھ لیا پانی۔
ایہہ آہ دیکھو جی، اجے وی پانی لگاتار چلدا پیا۔ اوہ دیکھو، آؤندا تھوڑا تھوڑا پیا، پر چلی جاندا ہے نا۔ چلو۔ لؤ جی، ہو گئے انٹر۔ تاں دیکھو، دیکھو سنی رونق۔ تینوں اصلی جی میں تینوں کہیا سی نا لے کے جانا اجے تک۔ دیکھو، جدوں اسیں پہلاں آؤندے رہے نا، سال 2 سال پہلاں، اودوں اینا ڈویلپ نہیں سی ہویا ایہہ۔ تے ہن تے بہت لوک آؤن جان لگ پئے، ہن تے ودھ گیا۔ جدوں دا بھگونت مان ہو کے گیا نا، اوہنے اودوں دا کہہ تا وی ایہہ ٹورزم لئی پروموٹ کیتا جاؤگی ایہہ جگہ، ایہہ ਡੈਮ۔ سو آہ گڈیاں گڈیاں جیہڑیاں اوہ توں بعد چ ای آئیاں۔ ودھیا گل آ، ودھیا آ۔ ایہہ بھگونت مان سرکار نے ودھیا کم کیتا آ۔ اوئے ہوئے ہوئے ہوئے۔ اوئے ہوئے۔ پتا نہیں گرداسپور ایریے دے، امرتسر دے بہت آؤندے لوک ایتھے۔ ساڈا سالا من خوش ہو جاندا آ تے اوہ تے نیانے آ فیر، ہنا۔ چلو پہلاں پارکنگ چ گڈی لائیے، فیر اگے اتر کے گلاں باتاں کردے آں۔ لؤ جی، فائنلی پہنچ گئے آپاں ٹکانے دے اتے تے آہ ای لوکیشن پوری جیہڑی اوکے رپورٹ آ۔ دیکھو دنیا دا اکٹھ ایتھے تاں ٹھاٹھاں ماردا ہے سر کرن۔ کوئی تاں تاشاں کھیڈن ڈیا، کوئی پیگ شیگ لاؤن ڈیا آ، کوئی سہیلی نال آیا آ، تے یار فقر سالے اکلے ای ترے پھردے آ۔ ہیں، ساڈیاں سہیلیاں ساڈے یار۔ آہ تے فوٹو کھچدے آ۔ دیکھو پگڈنڈیاں بنیاں تھلے ٹاپوآں جیہیاں تے پہاڑیاں جیہیاں تے جان نوں آلے دوالے پانی۔ میں کہندا ایتھے ڈوڈے ڈوڈے سٹ دیوے بندہ اوئے کھس کھس دے بی بو، جنی کو ہوئے گی سالی اپنی آ۔ آہ کی اگیا پیلے پیلے کنڈے آ میرے حساب نال نا۔ سالے لگن ایداں دے جداں ڈوڈے نہیں بیجے ہوندے۔ سچی گل کہ نہیں؟ پر کنڈے آ کنڈے۔ دیکھ پت، کنڈے آ راجے، کنڈے۔ پانی ویکھ کنا شانت جیہے سبھاء چ اپنے کھڑا پیا آ۔ کہندے بندے نوں پانی وانگوں ای ہونا چاہیدا ہے جسکرن، ٹھنڈا شانت۔
ਲਓ ਜੀ, ਇਹ ਮੇਨ ਲੋਕੇਸ਼ਨ ਹੈ ਜਿੱਥੇ ਆਪਾਂ ਤੁਹਾਨੂੰ ਲੈ ਕੇ ਆਏ ਆਂ। ਸੋ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ ਤੇ ਲਾਗੇ ਜਾ ਕੇ ਤੁਹਾਨੂੰ ਭੀੜ ਭੜੱਕੇ ਦੇ ਮੂਹਰੇ ਜਾ ਕੇ ਵੀਡੀਓ ਬਣਾ ਦਿੰਦੇ ਇੱਕ ਅੱਧੀ। ਸੋ ਹਰ ਇੱਕ ਤਰ੍ਹਾਂ ਦੇ ਲੋਕ ਇੱਥੇ ਫਨ ਕਰਨ ਆਉਂਦੇ ਆ, ਸਹੇਲੀਆਂ ਵਾਲੇ ਵੀ ਆਉਂਦੇ ਆ, ਫੈਮਲੀਆਂ ਵਾਲੇ ਵੀ ਆਉਂਦੇ ਆ, ਹਨਾ। ਓਏ ਬਾਹਲਾ ਗਾਂਹ ਨਾ ਜਾਈਂ, ਇੱਧਰ ਆ ਜਾ, ਪਿੱਛੇ ਆ ਜਾ, ਐਵੇਂ ਕੋਈ ਪਤਾ ਨਹੀਂ ਹੁੰਦਾ, ਹਨਾ। ਤੇ ਸੋ ਇਹ ਚੀਜ਼ ਆ, ਉਹ ਤੁਸੀਂ ਆ ਸਕਦੇ ਘੁੰਮਣ। ਮੈਂ ਤੁਹਾਨੂੰ ਮਾੜਾ ਜਿਹਾ 5X ਕੈਮਰੇ ਦੇ ਵਿੱਚ ਕਰਕੇ ਤੁਹਾਨੂੰ ਦਿਖਾ ਦਿੰਦਾ ਜਰਾ, ਚਾਰੇ ਪਾਸੇ ਦੀ ਵੀਡੀਓ ਦਿਖਾ ਦਿੰਦੇ ਆ। ਸੋ ਇਹ ਨਜ਼ਾਰਾ ਇੱਥੇ ਜ਼ਿੰਦਗੀ ਦਾ। ਹੁਣ ਤੇ ਲੋਕ ਇੰਨੇ ਕੁ ਆਉਣ ਲੱਗ ਪਏ ਆ ਕਿ ਕੋਈ ਕਹਿ ਨਹੀਂ ਸਕਦਾ ਕਿ ਉਹ ਮਤਲਬ ਕਿ ਅਜੇ ਨਵੀਂ ਜਗ੍ਹਾ ਕੋਈ, ਹਨਾ। ਸੋ ਦੁਨੀਆ ਇੱਥੇ ਹੁੰਮ ਹੁਮਾ ਕੇ ਪਹੁੰਚੀ ਆ, ਗੱਡੀਆਂ ਦਾ ਪਤਾ ਨਹੀਂ ਲੱਗਦਾ ਪਿਆ ਗੱਡੀਆਂ ਕਿੰਨੀਆਂ ਕੁ। ਸੋ ਆਓ ਦੇਖਣ ਤੇ ਨਜ਼ਾਰੇ ਲਓ ਜ਼ਿੰਦਗੀ ਦੇ। ਆ ਬੋਟਿੰਗ ਵਗੈਰਾ ਸਾਰਾ ਕੁਝ ਹੁੰਦਾ ਇੱਥੇ, ਗੱਡੀਆਂ ਗੁੱਡੀਆਂ ਜਿਹੜੇ ਤਰ੍ਹਾਂ ਦੀਆਂ ਵੀ ਚਲਾਉਣੀਆਂ ਤੁਸੀਂ, ਨਿਆਣਿਆਂ ਦੇ ਨਾਲ ਫਨ ਸ਼ਨ ਪੂਰਾ ਕਰ ਸਕਦੇ ਹੋ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਬੋਟਿੰਗ ਹੁੰਦੀ ਪਈ ਦੇਖੋ। ਸਾਰੀ ਦੁਨੀਆ ਦੀ ਚਹਿਲ ਪਹਿਲ ਦੇਖੋ ਤੁਸੀਂ। ਆਹ ਪਰੇ ਆਪਾਂ ਗੱਡੀ ਲਾਈ ਪਾਰਕਿੰਗ 'ਚ। ਪਹਿਲਾਂ ਤਾਂ ਇੱਥੇ ਪਾਰਕਿੰਗ ਦਾ ਕੋਈ ਇਸ਼ੂ ਨਹੀਂ ਹੁੰਦਾ ਸੀਗਾ, ਪਰ ਹੁਣ ਤੇ ਇੱਥੇ ਗੱਡੀ ਲਾਉਣ ਲਈ ਜਗ੍ਹਾ ਨਹੀਂ ਮਿਲਦੀ ਆ ਇੱਥੋਂ ਸ਼ੁਰੂ ਤੇ। ਸੋ ਇੱਥੇ ਜ਼ਿਆਦਾ ਫੈਮਲੀਆਂ ਆਉਂਦੀਆਂ ਆ, ਨਾ ਇੱਥੇ ਕੋਈ ਹੁੱਲੜਬਾਜ਼ੀ ਕਰ ਸਕਦਾ ਆ। ਇਹ ਗੱਲ ਮੈਨੂੰ ਵਧੀਆ ਲੱਗੀ ਕਿਉਂਕਿ ਇਹਨਾਂ ਨੇ ਲਾਇਆ ਬੋਰਡ ਦੇ ਉੱਪਰ ਵੀ ਤੁਸੀਂ ਸ਼ਰਾਬ ਸ਼ਰੂਬ ਬਾਹਰ ਪਬਲਿਕ ਪਲੇਸ 'ਚ ਨਹੀਂ ਪੀ ਸਕਦੇ। ਲੁਕ ਛਿਪ ਕੇ ਪੀਣੀ ਗੱਡੀ ਗੁੱਡੀ 'ਚ ਗੱਲ ਵੱਖਰੀ ਆ, ਪਰ ਸਾਹਮਣੇ ਨਹੀਂ ਤੁਸੀਂ ਪੀ ਸਕਦੇ, ਹਨਾ। ਤੇ ਵਧੀਆ ਗੱਲ ਵੀ ਆ ਤੇ ਹੁੱਲੜਬਾਜ਼ੀ ਇੱਥੇ ਅਲਾਊਡ ਨਹੀਂ ਹੈਗੀ। ਸੋ ਨਾਲ ਦੀ ਨਾਲ ਪੁਲਿਸ ਆ ਜਾਂਦੀ ਆ, ਪੰਜਾਬ ਪੁਲਿਸ ਦੇ ਅੰਡਰ ਏਰੀਆ ਏ। ਤੇ ਆਹ ਡਲਹੌਜੀ, ਜਿਹੜੀਆਂ ਡਲਹੌਜੀ ਦੀਆਂ ਪਹਾੜੀਆਂ ਪਹੂੜੀਆਂ ਉਹ ਆ, ਉੱਧਰ ਵੀ ਕਿਤੇ ਲੈ ਕੇ ਚੱਲਾਂਗੇ। ਸੋ ਅਜੇ ਤੱਕ ਤੇ ਕਣਕਾਂ ਕੁਣਕਾਂ ਵਢਾਉਣੀਆਂ, ਉਸ ਤੋਂ ਬਾਅਦ ਦੇਖਦੇ ਆਂ, ਸਾਡਾ ਪ੍ਰੋਗਰਾਮ ਬਣਦਾ ਪਿਆ ਰਾਜਸਥਾਨ ਵੱਲ ਦਾ। ਸੋ ਇਹ ਤੁਸੀਂ ਵਲੌਗ ਦੇਖਿਓ, ਤੁਹਾਨੂੰ ਆਨੰਦ ਆਊਗਾ। ਹੁਣ ਤੁਹਾਨੂੰ ਆਪਾਂ ਬੋਲ ਕੇ ਸਾਰਾ ਕੁਝ ਦੱਸ ਚੁੱਕੇ ਆਂ। ਸੋ ਤੁਸੀਂ ਵੀਡੀਓ ਦੇ ਆਨੰਦ ਲਿਓ ਥੋੜ੍ਹੀਆਂ ਬਹੁਤੀਆਂ। ਤੁਹਾਨੂੰ ਉੱਦਾਂ ਵੀਡੀਓ ਲਾਗੇ ਬਣਾ ਦਾਂਗੇ, ਸ਼ਾਰਟ ਜਿਹੇ ਲੈ ਲੈਂਦੇ ਆਂ। ਸੋ ਦੇਖਿਓ ਤੁਸੀਂ ਤੇ ਵਲੌਗ, ਤੁਹਾਨੂੰ ਬਹੁਤ ਆਨੰਦ ਆਊਗਾ ਦੇਖਣ ਦਾ। ਹੁਣ ਸ਼ਾਮ ਹੋ ਗਈ, ਹੁਣ ਦੇਖੀਂ ਕਿੰਨਾ ਨਜ਼ਾਰਾ ਆਉਣਾ ਹੈ। ਜਿਉਂ ਜਿਉਂ ਥੋੜ੍ਹੀ ਸ਼ਾਮ ਹੋਣੀ ਨਾ, ਮਤਲਬ 7 ਕੁ ਵਜੇ ਤੱਕ ਪੂਰਾ ਆਨੰਦ ਮਿਲਦਾ ਇੱਥੇ, 7 ਕੁ ਵਜੇ ਤੱਕ। ਤੇ ਫਿਰ ਜਦੋਂ ਹਨੇਰਾ ਹੋਣ ਲੱਗ ਪੈਂਦਾ ਜ਼ਿਆਦਾ, ਫੇਰ ਥੋੜ੍ਹਾ ਜਿਹਾ ਲੋਕੀ ਜਾਣ ਲੱਗ ਪੈਂਦੇ ਆ। ਕਈਆਂ ਨੇ ਨਾ ਆਨਲਾਈਨ ਬੁੱਕ ਕਰਾਏ ਆ ਕੋਟੇਜ ਤੇ ਉਹ ਰਹਿੰਦੇ ਵੀ ਇੱਥੇ। ਸੋ ਇੱਥੋਂ ਹੁਣ ਆਪਾਂ ਉੱਧਰ ਨੂੰ ਚੱਲਦੇ ਆਂ ਤੇ ਬੋਟਿੰਗ ਵਗੈਰਾ ਸਾਰਾ ਕੁਝ, ਗੱਲਾਂ ਬਾਤਾਂ ਤੁਹਾਨੂੰ A to Z ਦੱਸਤੀਆਂ ਆ। ਸੋ ਤੁਸੀਂ ਆਉਣਾ ਹੋਵੇ ਤੇ ਆ ਸਕਦੇ ਆ। ਤੇ ਆਪਾਂ ਹੁਣ ਅੱਗੇ ਹੋਰ ਰੌਣਕ ਮੇਲੇ 'ਚ ਮਿਲਦੇ, ਕੁਝ ਖਾ ਪੀ ਲਈਏ। ਸੋ ਠੀਕ ਹੈ ਜੀ। ਉੱਧਰ ਦਿਖਾ ਦੇ ਚਾਰੇ ਪਾਸੇ।
ਯਾਰ ਇੱਧਰ ਦਾ ਕੰਮ ਬੜੀਆਂ ਉਹ
ਤੇ ਇਹ ਹੁਣ ਜਾਂਦੀ ਉੱਪਰ ਨੂੰ ਹਾਈਟ। ਇੱਥੇ ਕਾਟੇਜ ਦਿਖਾ ਕੇ ਲਿਆਉਂਦੇ ਆ ਤੁਹਾਨੂੰ ਤੇ ਤੁਸੀਂ ਆ ਦੇਖੋ। ਹੁਣ ਤੇ ਯਾਰ ਸੂਰਜ ਛਿਪ ਰਿਹਾ ਆ ਤੇ ਯਾਰ ਉੱਪਰ ਵੱਲ ਨੂੰ ਵਧ ਰਹੇ ਆ। ਉਧਰ ਭੀੜ ਭੜੱਕਾ ਪਰੇ ਰਹਿ ਗਿਆ ਤੇ ਆਪਾਂ ਇੱਧਰ ਨੂੰ ਚੜ੍ਹ ਆਏ ਆ। ਸੋ ਜਾਂਦੇ ਵਾਰ ਇੱਧਰ ਦੀ ਚੱਲਦੇ ਯਾਰ, ਹਨਾ?
ਤਾਂ ਹੁਣ ਦੱਸ।
ਆ ਲਓ ਜੀ, ਆ ਗਏ ਕਾਟੇਜ ਦੇ ਕੋਲ। ਬਣਾਉਂਦੇ ਇੱਥੇ ਲਾਗੇ ਜਾ ਕੇ ਵੀਡੀਓ। ਇਹ ਕਾਟੇਜ ਆ ਜੀ ਇੱਥੋਂ ਦੇ, ਠੀਕ ਆ। ਇੱਥੇ ਤੁਸੀਂ ਰਹਿ ਸਕਦੇ ਹੋ ਜੇ ਰਹਿਣਾ ਹੋਏ ਤੇ। ਪੂਰਾ ਸ਼ਾਨਦਾਰ ਪ੍ਰੋਗਰਾਮ ਕਰਦੇ ਆ, ਟੈਂਟ ਟੁੰਟ ਲਾ ਕੇ ਰਾਤ ਨੂੰ ਇਸ਼ਕ ਕਰਦੇ ਕੰਮ ਇਸ਼ਕ। ਆ ਦੇਖੋ।
ਸਾਲਾ ਛੱਡਿਆ ਨਹੀਂ ਜੋ।
ਆ ਲਾਸਟ ਵਿਊ ਤੁਹਾਨੂੰ ਦਿਖਾਤਾ ਆ। ਇਹ ਉੱਪਰਲੇ ਪਾਸਿਓਂ ਆ, ਥੱਲੇ ਹੋਟਲ ਰਹਿ ਗਿਆ, ਥੱਲੇ ਉਹ ਲੇਕ ਰਹਿ ਗਈ ਜਿੱਥੇ ਘੁੰਮਦੇ ਲੋਕ ਪਏ ਆ। ਸੋ ਇੱਕ ਵਾਰੀ ਦੇਖ ਲਓ, ਆਹ ਕਣਕ ਕੁਣਕ ਬੀਜੀ ਆ, ਇਦਾਂ ਦੀ ਕਣਕ ਹੁੰਦੀ ਆ ਮਾੜੀ ਮੋਟੀ। ਸੋ ਆਪਣੇ ਖਾਣ ਪੀਣ ਜੋਗਾ ਕਰ ਲੈਂਦੇ ਆ, ਪਰ ਵਿਊ ਬਹੁਤ ਘੈਂਟ ਆ। ਜਿਹੜੀ ਕੁੱਲ ਮਿਲਾ ਕੇ ਗੱਲ ਮੁੱਕਦੀ ਆ ਨਾ, ਜਿਹੜੀ ਅਸੀਂ ਦੇਖਣ ਆਏ ਆ ਯਾਰ, ਇਹ ਦੇਖ ਕੇ ਨਾ ਬੰਦੇ ਦੀ ਅੱਧੀ ਥਕਾਵਟ ਦੂਰ ਹੋ ਜਾਂਦੀ ਦੇਖ ਕੇ, ਹਨਾ ਯਾਰ? ਹੋ ਜਾਂਦੀ ਕਿ ਨਹੀਂ ਹੋ ਜਾਂਦੀ? ਜੋ ਨੇਚਰ ਅਵੇਅਰਨੈਸ ਕੈਂਪ ਚਮਰੌੜ ਆ, ਉੱਪਰ ਰਹਿਣ ਲਈ ਬਣਿਆ। ਦੇਖੋ ਦਰਖਤ ਦੇ ਉੱਪਰ ਕਿੰਨਾ ਸੋਹਣਾ ਬਣਾਇਆ ਬੋਹੜ ਜਿਹੇ ਤੇ। ਹਾਂ, ਬੋਹੜ ਹੀ ਆ ਇਹ। ਚਲੀਏ ਫੇਰ। ਚਲੋ ਜੀ, ਵੇਖਿਓ ਵਲੌਗ ਤੇ ਇੱਥੇ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਲਓ ਜੀ, ਆ ਚੜ੍ਹ ਗਏ ਆਪਾਂ ਰੋਡ ਤੇ। ਇਧਰੋਂ ਦਿਖਾ ਦੇ, ਇਧਰੋਂ ਸਿੱਧੇ ਹੀ ਮਤਲਬ 5 ਕੁ ਕਿਲੋਮੀਟਰ ਪਿਆ ਤੇ ਆ ਰੋਡ ਪਰ ਬੜਾ ਸ਼ਾਨਦਾਰ ਮਿਲਿਆ ਆ। ਆਪਾਂ ਇਧਰੋਂ ਅੱਗਿਓਂ ਮੁੜ ਗਏ ਸੀਗੇ, ਪਿੱਛੋਂ ਹੀ ਮਤਲਬ ਮੁੜ ਗਏ ਸੀਗੇ ਥੱਲੇ ਨੂੰ, ਇਧਰੋਂ ਸਾਨੂੰ ਵਲ ਪਿਆ, ਪਰ ਆਹ ਰੋਡ ਦੇਖੋ ਕਿੰਨਾ ਸ਼ਾਨਦਾਰ ਮਿਲਿਆ ਸਾਨੂੰ। ਹੁਣ ਆਪਾਂ ਧਾਰ ਕਲਾਂ ਰੋਡ ਤੇ ਪਹੁੰਚ ਜਾਣਾ, ਉਹ ਚੌਂਕ ਤੇ, ਗੋਲ ਚੌਂਕ ਤੇ, ਜਿੱਥੋਂ ਆਪਾਂ ਥੱਲੇ ਨੂੰ ਮੁੜੇ ਸੀਗੇ। ਸੋ ਉੱਥੋਂ ਵੀ ਪਠਾਨਕੋਟ ਨੂੰ ਪੈ ਜਾਵਾਂਗੇ। ਆ ਜਾਂਦੇ ਸਮੇਂ ਆਪਾਂ ਰੁਕੇ ਤੇ ਸਾਨੂੰ ਨਾ ਯਕਦਮ ਨਜ਼ਰ ਪਈ, ਮੈਂ ਕਿਹਾ ਯਾਰ ਰੁਕੇ ਬਿਨਾਂ ਇੱਥੋਂ ਲੰਘ ਨਹੀਂ ਹੋਣਾ। ਹੁਣ ਤੁਸੀਂ ਆਪ ਦੇਖ ਲਓ, ਆਪਾਂ ਆਏ ਆ, ਉਹ ਤੁਹਾਨੂੰ ਦੱਸਦਾ ਮੈਂ, ਆਪਾਂ ਉਹ ਹੋਟਲ ਰਹਿ ਗਿਆ, ਉਹ ਦੇਖੋ, ਆਪਾਂ ਉਹ ਜਗ੍ਹਾ ਤੋਂ ਆਏ ਆ, ਹਨਾ। ਲਓ ਜੀ, ਆਹ ਦੇਖੋ ਦੁਨੀਆ ਘੁੰਮ ਫਿਰ ਰਹੀ। ਆਹ ਹੋਟਲ ਜਿੱਥੋਂ ਆਪਾਂ ਤੁਰਦੇ ਪਏ ਸੀਗੇ। ਆਹ ਵਿਊ ਇੱਕ ਪੁਆਇੰਟ ਜਿਹੜਾ ਇੰਨਾ ਵਧੀਆ ਮਿਲਿਆ ਜਿੱਥੋਂ ਸਾਰਾ ਕੁਝ ਹੀ ਲੱਭਦਾ ਪਿਆ ਆ। ਤੇ ਮੈਂ ਕਿਹਾ ਇੱਕ ਵਾਰੀ ਰੁਕ ਕੇ ਤੁਹਾਨੂੰ ਦਿਖਾ ਦਿੰਦੇ। ਬੱਦਲਾਂ ਦੀ ਲੋ ਵੇਖੋ, ਸੂਰਜ ਛਿਪ ਗਿਆ, ਚਲ ਗਿਆ ਬੱਦਲਾਂ ਦੇ ਓਹਲੇ। ਸੋ ਆਹ ਵੇਖੋ ਨਜ਼ਾਰਾ ਯਾਰ। ਇਹ ਵਲੌਗ ਦੀ ਸਮਾਪਤੀ ਤੇ ਨਾ ਦੇਖਣ ਨੂੰ ਤੁਹਾਨੂੰ ਮਿਲੂਗਾ। ਦੇਖਿਓ ਯਾਰ, ਇਸ਼ਕ ਆ ਕੰਮ, ਇਸ਼ਕ ਆ। ਬੋਲ ਇੱਥੇ ਖਤਮ ਹੋ ਜਾਂਦੇ ਆ, ਇੱਥੇ ਲਫ਼ਜ਼ ਕੋਈ ਨਹੀਂ ਕਹਿਣ ਨੂੰ, ਪਰ ਨਾ ਇੱਥੇ ਸਕੂਨ ਆ ਯਾਰ, ਇੱਕ ਸ਼ਾਂਤੀ ਇੰਨੀ ਆ, ਰੋਡ ਇੰਨੇ ਸ਼ਾਨਦਾਰ ਆ। ਆ ਜਾਂਦੇ ਹੋਏ ਮੈਂ ਕਿਹਾ ਰੁਕ ਜਾਂਦੇ ਆ, ਸਨੀ ਕਹਿੰਦਾ ਰੁਕਣਾ ਹੀ ਰੁਕਣਾ 2 ਮਿੰਟ ਭਾਜੀ, ਕੋਈ ਗੱਲ ਹੀ ਨਹੀਂ ਆ। ਮੈਂ ਕਿਹਾ ਗੱਲ ਕਿਹੜੀ ਆ? ਪਹਿਲਾਂ ਆਪਾਂ ਉਹ ਉਸ ਜਗ੍ਹਾ ਤੇ ਵੀ ਗਏ ਸੀਗੇ, ਉਹ ਥੱਲੇ ਹਨਾ, ਪਹਿਲਾਂ ਆਪਾਂ ਉਧਰ ਗਏ ਸੀਗੇ, ਫਿਰ ਆਪਾਂ ਉਧਰ ਦੀ ਘੁੰਮ ਕੇ ਆ ਇਸ ਜਗ੍ਹਾ ਤੇ ਗਏ, ਇੱਥੋਂ ਘੁੰਮ ਕੇ ਹੁਣ ਉੱਪਰ ਵੱਲ ਦੀ ਇੱਧਰ ਦੀ ਆਏ ਆ। ਚਲੋ ਰੁਕ ਜਾਂਦੇ। ਬਾਕੀ ਸਤਿ ਸ੍ਰੀ ਅਕਾਲ ਆ, ਆਹ ਲਾਸਟ ਹੀ ਸੀਗੀ, ਕਹਿ ਤੇ ਮੈਂ ਦੋ ਤਿੰਨ ਵਾਰੀ ਦਿੱਤਾ, ਪਰ ਮੇਰਾ ਦਿਲ ਕਰਨ ਲੱਗ ਪਿਆ। ਮੈਂ ਕਿਹਾ ਚੱਲ ਭਰਾਵਾਂ ਨੂੰ ਦਿਖਾ ਦਿੰਦੇ ਆ, ਜੇ ਹੁਣ ਆਏ ਆ ਤੇ ਕਿਹੜੀ ਗੱਲ, 2 ਮਿੰਟ ਨਾਲ ਕਿਹੜਾ ਫਰਕ ਪਿਆ ਚੱਲਾ। ਸੋ ਲਵ you ਸਾਰਿਆਂ ਨੂੰ। ਆਹ ਲਓ ਜੀ, ਆਹ ਉਸੇ ਚੌਂਕ ਤੋਂ ਆਪਾਂ ਹੋ ਗਏ ਟਰਨ ਸੱਜੇ ਨੂੰ। ਆਹ ਚੱਲ ਗਿਆ ਡਲਹੌਜੀ ਨੂੰ, ਆਹ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਹਨਾ, ਤੇ ਆਹ ਚੱਲ ਗਿਆ ਪਠਾਨਕੋਟ ਨੂੰ ਰਸਤਾ। ਡਲਹੌਜੀ ਪਬਲਿਕ ਸਕੂਲ ਬਧਾਣੀ ਇਹ ਰੋਡ 'ਚ ਆਉਂਦਾ ਆ, ਉੱਥੇ ਪਠਾਨਕੋਟ ਲਾਗੇ। ਬਹੁਤ ਮਸ਼ਹੂਰ ਕਾਲਜ ਸਕੂਲ ਆ ਇਹਨਾਂ ਦੇ, ਬਧਾਣੀ ਵਾਲਿਆਂ ਦੇ। ਸੋ ਆਹ ਰਸਤੇ ਤੋਂ ਆਪਾਂ ਟਰਨ ਹੋਏ ਸੀਗੇ ਓਲੇ ਤੇ ਹੁਣ ਵਾਪਸੀ ਤੇ ਪੈ ਗਏ ਆ। So okay.